ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਹਾਇਆ ਕਰਨ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਹਾਇਆ ਕਰਨ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਹਾਇਆ ਕਰਨ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਹਾਇਆ ਕਰਨ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਹਾਇਆ ਕਰਨ।
ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਨ, ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਨ, ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਹਾਇਆ ਕਰਨ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਨ, ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਨ, ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਹਾਇਆ ਕਰਨ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਨ, ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਨ, ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਹਾਇਆ ਕਰਨ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਨ, ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਮਿਲੀ ਦੀ ਕਿ ਲੋਹਣ ਖਾਡੇ 'ਚ ਦੋ ਵਿਅਕਤੀ ਨਹਾਉਂਦੇ ਸਨ, ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ। ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ, ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਹਾਇਆ ਕਰਨ।